ਨਾਲੇ ਕਹਿੰਦੇ ਆ ਗੁਰੂ ਸਾਹਿਬ ਜਾਣੀ ਜਾਣ, ਫਿਰ ਗੁਰੂ ਸਾਹਿਬ ਨੂੰ ਧੋਖੇ ਕਿਉਂ ਕਰਦੇ ਆ? ਕੌਣ ਕਰਦਾ?
ਜੇ ਗੁਰੂ ਸਾਹਿਬ ਹੁੰਦੇ ਅੱਜ ਫਿਜ਼ੀਕਲੀ, ਤਾਂ ਫਿਰ ਇਹਨਾਂ ਲੋਕਾਂ ਨੂੰ ਕੀ ਕਹਿੰਦੇ?
ਤੁਸੀਂ ਤਾਂ ਉਦੋਂ ਵੀ ਬਹੁਤ ਤੰਗ ਕੀਤਾ ਉਹਨੂੰ, ਗੁਰੂ ਸਾਹਿਬਾਂ ਨੂੰ ਬਹੁਤ ਤੰਗ ਕੀਤਾ, ਠੀਕ ਹੈ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਗਏ ਤੇ ਆਪਾਂ ਨੂੰ ਕੀ ਕਹਿ ਕੇ ਗਏ ਸੀ ਸੱਚਖੰਡ ਹਜ਼ੂਰ ਸਾਹਿਬ? ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ। ਮੇਰੀ ਬਾਂਹ ਗੁਰੂ ਗ੍ਰੰਥ ਸਾਹਿਬ ਨੂੰ ਫੜਾ ਗਏ, ਫੜਾ ਗਏ। ਤੇ ਮੰਨ ਲਓ ਮੇਰੇ ਦੋ ਧੀਆਂ ਤੇ ਮੇਰੇ ਘਰ ਵਾਲੀ ਕਹਿੰਦੀ ਸਰਸਾ ਚੱਲ ਗਈ ਮੁੰਡਾ ਲੈਣ, ਮੈਂ ਬਾਂਹ ਛੁਡਾ ਕੇ ਨਾ ਤੇ ਸਰਸਾ ਨੂੰ ਭੱਜ ਗਿਆ। ਭੱਜੇ ਆ? ਅੱਧਾ ਪੰਜਾਬ ਸਰਸਾ ਗਿਆ ਮੱਥਾ ਟੇਕਣ, ਸ਼ਰਮ ਨਾਲ ਮਰ ਜਿਓ। ਅੱਧਾ ਪੰਜਾਬ ਸਰਸਾ ਗਿਆ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਭੱਜ ਗਏ। ਅੱਧੀ ਕੌਮ ਕੀ ਕਰਨ ਗਏ ਸੀ ਉੱਥੇ ਵੀ? ਗੁਰੂ ਗੋਬਿੰਦ ਸਿੰਘ ਸਾਰਾ ਪਰਿਵਾਰ ਸਾਡੇ ਤੇ ਵਾਰ ਗਏ। ਜਿਹੜਾ ਹਸਪਤਾਲ ਹੈ ਘੁੱਕਦਾ, ਉਹ ਗੁਰੂ ਸਾਹਿਬ ਦੇ ਦਾਲੇ ਹੀ ਹੈ। 42 ਸਾਲ ਦੀ ਉਮਰ ਚਲੇ ਗਏ, ਚਾਰ ਬੱਚੇ ਵਾਰ ਗਏ, ਮਾਂ ਵਾਰ ਗਏ, ਬਾਪ ਵਾਰ ਗਏ। ਉਹ ਤਾਂ ਨਹੀਂ ਛੱਡ ਕੇ ਭੱਜੇ ਗੁਰੂ ਗ੍ਰੰਥ ਸਾਹਿਬ ਨੂੰ, ਸਾਡੀ ਬਾਂਹ ਫੜਾ ਕੇ ਗਏ ਵੀ ਇਹਦੇ ਰਿਓ ਬਸ, ਆਹ ਇਹਦੇ ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ।